ਮੈਂ ਓਨਾ ਚਿਰ ਚੈਨ ਨਾਲ ਨਹੀਂ ਸੌਂਗਾ ਜਿੰਨਾ ਚਿਰ ਮੁਆਵਜ਼ਾ ਨਹੀਂ ਦੇ ਦਿੰਦਾ, ਜੋ ਮੈਂ ਵਾਅਦਾ ਕੀਤਾ ਹੋਇਆ।
ਵਾਹ ਮਾਨ ਸਾਹਿਬ ਵਾਹ, ਗੱਲਾਂ ਦਾ ਕੜਾਹ ਬਣਾਉਣਾ ਵੀ ਕੋਈ ਤੁਹਾਡੇ ਕੋਲੋਂ ਸਿੱਖੇ। ਤੁਹਾਡੀ ਤਾਂ ਉਹ ਗੱਲ ਹੋ ਗਈ, ਅਖੇ ਨਾ ਹਿੰਗ ਲੱਗੇ ਨਾ ਫਟਕੜੀ, ਰੰਗ ਚੋਖਾ ਆਵੇ, ਕਿਉਂਕਿ ਕਰਨਾ ਕੁਝ ਹੈ ਨਹੀਂ, ਬਸ ਮੀਡੀਆ ਸਾਹਮਣੇ ਆ ਕੇ ਫੋਕੀ ਵਾਹੋ ਵਾਹੀ। ਹੜ੍ਹ ਪੀੜਤਾਂ ਲਈ ਮੁਆਵਜ਼ੇ ਦੀਆਂ ਗੱਲਾਂ ਜੋ ਤੁਸੀਂ ਕਰਦੇ ਹੋ, ਇਹੀ ਸਟੇਜੀ ਗੱਲਾਂ ਤੁਸੀਂ 2023 ਦੇ ਹੜ੍ਹਾਂ ਪੀੜਤਾਂ ਲਈ ਵੀ ਕਰ ਚੁੱਕੇ ਹੋ, ਜੋ ਕਿ ਤੁਹਾਨੂੰ ਇੱਕ ਵਾਰ ਫਿਰ ਸੁਣਾ ਦਿੰਦੇ ਹਾਂ।
ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਵਾਂਗਾ ਮੈਂ।
ਸੁਣਿਆ ਤੁਸੀਂ ਮਰੀ ਮੁਰਗੀ ਬੱਕਰੀ ਦੇ ਮੁਆਵਜ਼ੇ ਦੀਆਂ ਗੱਲਾਂ ਕਰਨ ਵਾਲੇ ਮੁੱਖ ਮੰਤਰੀ ਤੋਂ ਹੜ੍ਹ ਪੀੜਤਾਂ ਲਈ ਕੁਝ ਨਹੀਂ ਸਰਿਆ, ਜੋ ਕਿ ਤੁਸੀਂ 2023 ਦੇ ਹੜ੍ਹ ਪੀੜਤਾਂ ਦੀ ਜ਼ੁਬਾਨੀ ਹੀ ਸੁਣ ਲਵੋ।
ਕੁਕੜੀ ਵੀ ਕਿਸੇ ਦੀ ਮਰੂਗੀ ਤੇ ਮੈਂ ਉਹਦਾ ਮੁਆਵਜ਼ਾ ਦਊਂਗਾ, ਬੱਕਰੀ ਵੀ ਮਰੂ ਤੇ ਮੁਆਵਜ਼ਾ ਦਊਂ। ਕੋਈ ਮੁਆਵਜ਼ਾ ਨਹੀਂ ਮਿਲਦਾ। ਝੋਨੇ ਅੱਗੇ 23 ਚ ਮਰੇ ਆ, ਕੋਈ ਮੁਆਵਜ਼ਾ ਨਹੀਂ ਸਾਨੂੰ ਮਿਲਿਆ।
ਮੁਰਗੀ ਦੇ ਅੰਡੇ ਦੇ ਕਿੱਥੋਂ ਇਹਨਾਂ ਨੇ ਦੇਣੇ ਸੀ? ਇਹਦੇ ਸਾਰਾ ਕੁਝ ਰਗੜੀ ਗਏ ਜੀ।
ਪਾਣੀ ਆ ਜਾਂਦਾ, ਲਹਿ ਜਾਂਦਾ, ਫਸਲਾਂ ਮਰ ਜਾਂਦੀਆਂ। ਸਰਕਾਰਾਂ ਤੋਂ ਕੁਝ ਨਹੀਂ ਮਿਲਦਾ, ਨਾ ਮੁਆਵਜ਼ਾ ਵੀ ਮਿਲਦਾ।
ਤਾਂ ਇਹ ਸੱਚਾਈ ਹੈ ਪੰਜਾਬ ਦੇ ਡਰਾਮੇਬਾਜ਼ ਮੁੱਖ ਮੰਤਰੀ ਦੀ। ਕਦੇ ਹੜ੍ਹ ਪੀੜਤਾਂ ਦੀ ਸਾਰ ਲੈਣ ਗਏ ਸਮੇਂ ਰੋਣ ਦੇ ਝੂਠੇ ਡਰਾਮੇ, ਕਦੇ ਹੱਥ ਤੇ ਰੋਟੀ ਖਾਣ ਦੇ ਡਰਾਮੇ, ਤੇ ਹੁਣ ਆ ਮੁਆਵਜ਼ਾ ਦੇਣ ਦੇ ਡਰਾਮੇ। ਮਾਨ ਸਾਹਿਬ, ਪੰਜਾਬ ਦੇ ਲੋਕਾਂ ਨੂੰ ਅੱਜ ਮਦਦ ਦੀ ਲੋੜ ਹੈ, ਨਾ ਕਿ ਤੁਹਾਡੇ ਡਰਾਮਿਆਂ ਦੀ। ਸੂਬੇ ਦੀ ਜਨਤਾ ਨਾਲ ਝੂਠੇ ਵਾਅਦੇ ਕਰਕੇ ਤੁਸੀਂ ਸਰਕਾਰ ਤਾਂ ਬਣਾ ਲਈ, ਪਰ ਰੱਬ ਦੇ ਵਾਸਤੇ ਹੜ੍ਹ ਪੀੜਤਾਂ ਨਾਲ ਅਜਿਹੇ ਕੋਝੇ ਮਜ਼ਾਕ ਕਰਕੇ ਉਹਨਾਂ ਦੇ ਜ਼ਖਮਾਂ ਤੇ ਲੂਣ ਨਾ ਭੁੱਕੋ। ਕਿਤੇ ਇਹ ਨਾ ਹੋਵੇ ਕਿ ਤੁਹਾਡੇ ਡਰਾਮਿਆਂ ਤੋਂ ਅੱਕੇ ਲੋਕ ਹੜ੍ਹਾਂ ਦਾ ਪਾਣੀ ਉਤਰਨ ਤੋਂ ਪਹਿਲਾਂ ਹੀ ਝਾੜੂ ਵਾਲਿਆਂ ਦੀ ਸਪੀਡ ਚੈੱਕ ਕਰਨ ਲੱਗ ਜਾਣ, ਕਿਉਂਕਿ ਤੁਹਾਡਾ ਹੀ ਡਾਇਲੋਗ ਹੈ, "डला तो डला होता है, पता नहीं किधर से चला होता है।"